ਕਰੋ ਜੀ ਰਸਨਾ ਪਵਿੱਤਰ, ਆਖੋ ਜੀ dhan dhan baba deep singh ji, dhan dhan baba deep singh ji. ਗੁਰੂ ਪਿਆਰਿਓ, ਆਪ ਜੀ ਦੇ ਆਪਣੇ ਚੈਨਲ dhan dhan baba deep singh ji ਦੇ ਵਿੱਚ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਅੱਜ ਗੁਰਬਾਣੀ ਕਥਾ ਵਿਚਾਰ ਦਾ ਜੋ ਵਿਸ਼ਾ ਹੈ ਕਿ ਅਰਦਾਸ ਕਿਸ ਤਰੀਕੇ ਨਾਲ ਕੀਤੀ ਜਾਵੇ ਕਿ ਸਤਿਗੁਰ ਜੀ ਪੂਰੀ ਕਰਨ। ਅਰਦਾਸ ਕਰਦੇ ਵੇਲੇ ਕਿਹੜੀਆਂ ਗੱਲਾਂ ਧਿਆਨ 'ਚ ਰੱਖਣੀਆਂ ਬਹੁਤ ਜ਼ਰੂਰੀ ਨੇ। ਸਭ ਤੋਂ ਪਹਿਲੀ ਗੱਲ, ਜਿਵੇਂ ਹੀ ਆਪਾਂ ਸਤਿਗੁਰ ਜੀ ਦੇ ਅੱਗੇ ਅਰਦਾਸ ਕਰਨੀ ਹੈ, ਅਰਜ਼ੋਈ ਕਰਨੀ ਹੈ, ਬੇਨਤੀ ਕਰਨੀ ਹੈ, ਮਨ ਦੇ ਵਿੱਚ ਵਿਸ਼ਵਾਸ ਹੋਵੇ, ਸ਼ਰਧਾ ਹੋਵੇ, ਇਹ ਵਿਸ਼ਵਾਸ ਹੋਵੇ ਕਿ ਸਤਿਗੁਰ ਜੀ ਨੇ ਇਹ ਜੋ ਮੈਂ ਅਰਦਾਸ ਕਰਨ ਜਾ ਰਹੀ ਹਾਂ, ਇਹ ਸਤਿਗੁਰ ਜੀ ਨੇ ਪੂਰੀ ਕਰ ਦੇਣੀ ਹੈ, ਸਤਿਗੁਰ ਜੀ ਕਰਨ ਹੀ ਕਰਨਗੇ, ਇਹ ਪੂਰੀ ਹੋ ਹੀ ਜਾਣੀ ਹੈ। ਜਿਸ ਤਰੀਕੇ ਨਾਲ ਇੱਕ ਛੋਟਾ ਬੱਚਾ ਕਿਸੇ ਦੁਕਾਨ ਤੇ ਜਾਂਦਾ ਹੈ, ਦੁਕਾਨ ਦੇ ਉੱਤੋਂ ਸਮਾਨ ਲੈ ਆਉਂਦਾ ਹੈ, ਸਮਾਨ ਲੈਣ ਤੋਂ ਬਾਅਦ ਕਹਿੰਦਾ ਹੈ, ਰੁਕੋ ਮੈਂ ਪੈਸੇ ਆਪਦੀ ਮਾਤਾ ਕੋਲੋਂ ਲਿਆ ਕੇ ਦਿੰਦਾ। ਉਹ ਕਿਉਂ ਇਸ ਤਰ੍ਹਾਂ ਕਹਿੰਦਾ ਹੈ? ਕਿਉਂਕਿ ਉਸ ਨੂੰ ਵਿਸ਼ਵਾਸ ਹੈ ਕਿ ਪੈਸੇ ਮਿਲ ਹੀ ਜਾਣੇ ਨੇ। ਜੇ ਉਹ ਛੋਟਾ ਬੱਚਾ ਇਹ ਕਹਿੰਦਾ, ਪਹਿਲਾਂ ਰੁਕੋ ਮੈਂ ਮਾਤਾ ਜੀ ਨੂੰ ਪੁੱਛ ਕੇ ਆਵਾਂ ਵੀ ਪਤਾ ਨਹੀਂ ਲੈ ਕੇ ਦੇਣਗੇ ਚੀਜ਼ ਕਿ ਨਾ, ਉੱਥੇ ਨਾ ਆ ਗਈ ਵਿਸ਼ਵਾਸ ਦੇ ਵਿੱਚ। ਉਹ ਵਿਸ਼ਵਾਸ ਸੱਚਾ ਵਿਸ਼ਵਾਸ ਨਹੀਂ ਹੋ ਸਕਦਾ। ਕਈ ਸੋਚ ਸਕਦੇ ਨੇ ਕਿ ਮਾਤਾ ਪਿਤਾ ਮਨਾ ਵੀ ਕਰ ਦਿੰਦੇ ਨੇ ਛੋਟੇ ਬੱਚੇ ਨੂੰ ਕੋਈ ਚੀਜ਼ ਲੈ ਕੇ ਦੇਣ ਤੋਂ, ਪਰ ਤੁਸੀਂ ਇੱਕ ਚੀਜ਼ ਦਾ ਖਿਆਲ ਰੱਖਿਓ, ਜਿਹੜੀ ਚੀਜ਼ ਉਹ ਮਨਾ ਕਰਦੇ ਨੇ ਜਾਂ ਤਾਂ ਉਹ ਚੀਜ਼ ਫਾਲਤੂ ਹੋਵੇਗੀ, ਫਜ਼ੂਲ ਹੋਵੇਗੀ, ਬੱਚੇ ਦੇ ਕਿਸੇ ਕੰਮ ਨਾ ਆਉਣ ਵਾਲੀ ਵਸਤੂ ਹੋਵੇਗੀ, ਜਾਂ ਮਾਤਾ ਪਿਤਾ ਇੱਕ ਅਜਿਹੀ ਚੀਜ਼ ਲਈ ਮਨਾ ਕਰਦੇ ਨੇ ਜਿਹੜੀ ਬੱਚੇ ਨੂੰ ਨੁਕਸਾਨ ਪਹੁੰਚਾਏਗੀ। ਉਸੇ ਤਰ੍ਹਾਂ ਨਾਲ ਬਿਲਕੁਲ ਉਸੇ ਤਰੀਕੇ ਨਾਲ ਸਤਿਗੁਰ ਜੀ ਸਾਡੀ ਉਹੀ ਇੱਛਾ ਪੂਰਦੇ ਨੇ ਜਿਹੜੀ ਸਾਡੇ ਹੱਕ ਦੇ ਵਿੱਚ ਸਾਡੇ ਫਾਇਦੇ ਲਈ ਲਾਹੇਵੰਦ ਹੈ। ਜਿਹੜੀ ਆਪਣੇ ਖਿਲਾਫ ਜਾਂਦੀ ਹੈ, ਜਿਸ ਨੇ ਆਪਣਾ ਨੁਕਸਾਨ ਕਰਨਾ ਹੈ, ਉਹ ਇੱਛਾ ਕਦੇ ਵੀ ਪੂਰੀ ਨਹੀਂ ਕਰਦੇ। ਇਸੇ ਤਰੀਕੇ ਨਾਲ ਆਪਾਂ ਸਤਿਗੁਰ ਤੋਂ ਆਪਣੀਆਂ ਚੰਗੀਆਂ ਚੰਗੀਆਂ ਜਿਹੜੀਆਂ ਇੱਛਾਵਾਂ ਦੱਸਦੇ ਰਹਿਣਾ ਚਾਹੀਦਾ ਹੈ। ਸਤਿਗੁਰ ਸਾਡੇ ਮਾਂ ਪਿਓ ਦੇ ਬਰਾਬਰ ਨੇ। ਜਿਹੜੀ ਚੀਜ਼ ਜਿਹੜੀ ਚੀਜ਼ ਸਤਿਗੁਰ ਨੂੰ ਲੱਗੇਗਾ ਕਿ ਲੈ ਕੇ ਦੇਣੀ ਹੈ, ਉਹ ਜ਼ਰੂਰ ਸਾਡੇ ਤੱਕ ਪਹੁੰਚਦੀ ਕਰਨਗੇ। ਜਿਸ ਤਰ੍ਹਾਂ ਮਾਂ ਆਪਣੇ ਬੱਚੇ ਨੂੰ ਹਰ ਜ਼ਰੂਰੀ ਚੀਜ਼ ਲੈ ਕੇ ਦਿੰਦੀ ਹੈ, ਉਸੇ ਤਰ੍ਹਾਂ ਸਤਿਗੁਰ ਜੀ ਸਾਡੀ ਹਰ ਲੋੜ ਪੂਰਦੇ ਨੇ ਅਤੇ ਪੂਰਨਗੇ, ਜੇਕਰ ਆਪਾਂ ਨੂੰ ਪੂਰਾ ਵਿਸ਼ਵਾਸ ਹੋਵੇ। ਵਿਸ਼ਵਾਸ ਕਿਹੋ ਜਿਹਾ? ਜਿਸ ਤਰੀਕੇ ਦਾ ਵਿਸ਼ਵਾਸ ਆਪਾਂ ਆਪਣੀ ਮਾਂ ਤੇ ਕਰਦੇ ਹਾਂ, ਜਿਸ ਤਰੀਕੇ ਦਾ ਵਿਸ਼ਵਾਸ ਆਪਾਂ ਆਪਣੇ ਪਿਤਾ ਤੇ ਕਰਦੇ ਹਾਂ, ਬਿਲਕੁਲ ਉਸੇ ਤਰੀਕੇ ਦਾ ਵਿਸ਼ਵਾਸ ਲੈ ਕੇ ਆਪਾਂ ਸਤਿਗੁਰ ਜੀ ਤੇ ਕਰਾਂਗੇ ਤਾਂ ਉਹ ਆਪਣੀ ਹਰ ਇੱਛਾ ਪੂਰੀ ਕਰਨਗੇ। ਅਜਿਹੀ ਕੋਈ ਗੱਲ ਨਹੀਂ ਹੈ ਕਿ ਜੋ ਵਾਹਿਗੁਰੂ ਤੋਂ ਮੰਗੀਏ ਉਹ ਪੂਰੀ ਨਾ ਕਰ ਸਕਣ। ਗੱਲ ਹੈ ਸਿਰਫ ਭਰੋਸੇ ਦੀ, ਵਿਸ਼ਵਾਸ ਦੀ, ਜੋ ਆਪਾਂ ਸਤਿਗੁਰ ਤੇ ਕਰਨਾ ਹੈ। ਅਰਦਾਸ ਦਾ ਪੱਲਾ ਆਪਾਂ ਕਦੇ ਵੀ ਨਾ ਛੱਡੀਏ।
ਸਵੇਰੇ ਉੱਠ ਕੇ ਆਪਾਂ ਇਸ਼ਨਾਨ ਕਰੀਏ। ਜਦੋਂ ਨਿਤਨੇਮ ਕਰਨਾ ਹੈ, ਉਸ ਤੋਂ ਪਹਿਲਾਂ ਇਸ਼ਨਾਨ ਕਰਨਾ ਹੈ। ਉਸ ਤੋਂ ਬਾਅਦ ਆਪਾਂ ਨਿਤਨੇਮ ਕਰਨ ਤੋਂ ਬਾਅਦ ਅਰਦਾਸ ਉਸੇ ਨੇਮ ਦੇ ਵਿੱਚ ਸ਼ਾਮਿਲ ਕਰੀਏ। ਕਈ ਵਾਰ ਆਪਾਂ ਨਿਤਨੇਮ ਕਰਨ ਤੋਂ ਬਾਅਦ ਸਮਾਪਤੀ ਕਰ ਦਿੰਦੇ ਹਾਂ, ਅਰਦਾਸ ਨਹੀਂ ਕਰਦੇ। ਅਰਦਾਸ ਨੂੰ ਰੋਜ਼ਾਨਾ ਦੀ ਆਦਤ ਬਣਾ ਲਈਏ। ਸੌਣ ਤੋਂ ਪਹਿਲਾਂ ਵੀ ਸ਼ੁਕਰਾਨਾ ਕਰੋ, ਪਰ ਉੱਠਣ ਤੋਂ ਬਾਅਦ ਨਿਤਨੇਮ ਕਰਕੇ ਅਰਦਾਸ ਜ਼ਰੂਰ ਕਰੋ। ਉੱਠ ਕੇ ਅਰਦਾਸ ਕਰਨੀ ਬਹੁਤ ਹੀ ਜ਼ਰੂਰੀ ਹੈ। ਅਰਦਾਸ ਦੇ ਵਿੱਚ ਬੜੀ ਤਾਕਤ ਹੈ। ਸਿੱਖ ਨੂੰ ਅਰਦਾਸ ਕੀਤੇ ਬਿਨਾਂ ਘਰੋਂ ਵੀ ਨਹੀਂ ਨਿਕਲਣਾ ਚਾਹੀਦਾ। ਕਿਸੇ ਵੀ ਮਹਾਂਪੁਰਸ਼, ਸੰਤ, ਫਕੀਰ ਜੀ ਦੀ ਗੱਲਬਾਤ ਸੁਣੋ ਜਿਹੜੇ ਸਿੱਖ ਧਰਮ ਨਾਲ ਸੰਬੰਧਿਤ ਨੇ, ਚਾਹੇ ਪ੍ਰਚਾਰਕ ਹੈ, ਹਰੇਕ ਪ੍ਰਚਾਰਕ ਜਾਂ ਸਿੱਖ ਵਿਦਵਾਨ ਇਹੀ ਤੁਹਾਨੂੰ ਸਲਾਹ ਦੇਵੇਗਾ ਕਿ ਸਿੱਖ ਲਈ ਅਰਦਾਸ ਬਹੁਤ ਜ਼ਰੂਰੀ ਹੈ। ਕਿਸੇ ਵੀ ਕੰਮ ਨੂੰ ਨਿਕਲਣਾ ਹੈ, ਅਰਦਾਸ ਕੀਤੇ ਬਿਨਾਂ ਸਿੱਖ ਘਰੋਂ ਬਾਹਰ ਨਾ ਨਿਕਲੇ। ਬਿਨਾਂ ਅਰਦਾਸ ਤੋਂ ਕੋਈ ਵੀ ਕੰਮ ਸ਼ੁਰੂ ਨਾ ਕਰੋ। ਹਰ ਕੰਮ ਤੋਂ ਪਹਿਲਾਂ ਅਰਦਾਸ ਕਰੋ। ਤੁਹਾਡਾ ਕੰਮ ਜਿਵੇਂ ਤੁਸੀਂ ਸੋਚਿਆ ਹੈ ਉਸ ਤੋਂ ਵੱਧ ਬਿਹਤਰ ਤਰੀਕੇ ਨਾਲ ਮੁਕੰਮਲ ਹੋਵੇਗਾ। ਜਦ ਹਰ ਕਿਸੇ ਜਗ੍ਹਾ ਤੋਂ ਜਵਾਬ ਮਿਲ ਜਾਵੇ। ਕਈ ਵਾਰੀ ਅਜਿਹੀਆਂ ਘੜੀਆਂ ਆਉਂਦੀਆਂ ਨੇ, ਅਸੀਂ ਕੰਡੀਸ਼ਨ ਬਣਦੀ ਹੈ, ਐਸੀ ਕੰਡੀਸ਼ਨ ਬਣਦੀ ਹੈ ਕਿ ਹਰ ਪਾਸਿਓਂ ਜਵਾਬ ਮਿਲ ਜਾਂਦਾ ਹੈ, ਹਰ ਪਾਸਿਓਂ ਨਾ ਹੋ ਜਾਂਦੀ ਹੈ। ਉਸ ਘੜੀ ਦੇ ਵਿੱਚ ਜੇਕਰ ਆਪਾਂ ਅਰਦਾਸ ਕਰ ਲਈਏ ਤਾਂ ਸੌ ਪਰਸੈਂਟ ਕੰਮ ਨੇ ਉਹ ਸਿਰੇ ਚੜ੍ਹ ਜਾਂਦੇ ਨੇ। ਪਰਮਾਤਮਾ ਖੁਦ ਸਾਡੀ ਅਰਦਾਸ ਕਬੂਲ ਕਰਨਗੇ। ਪਰ ਲੋੜ ਹੈ ਭਰੋਸੇ ਦੀ, ਵਿਸ਼ਵਾਸ ਦੀ। ਜਿਹੜੀ ਅਰਦਾਸ ਕਰਨੀ ਹੈ ਉਹ ਦਿਲੋਂ ਹੋਵੇ, ਸੱਚੇ ਦਿਲੋਂ ਹੋਵੇ। ਇਹ ਨਾ ਹੋਵੇ ਕਿ ਅਰਦਾਸ ਕਰਦੇ ਹੋਈਏ ਹੱਥ ਅੱਡੇ ਹੋਣ, ਗਲ 'ਚ ਪੱਲਾ ਵੀ ਪਾਇਆ ਹੋਵੇ ਤੇ ਮੂੰਹੋਂ ਅਰਦਾਸ ਵੀ ਕਰ ਰਹੇ ਹੋਈਏ, ਪਰ ਧਿਆਨ ਕਿਤੇ ਹੋਰ ਤੁਰਿਆ ਫਿਰਦਾ ਹੋਵੇ, ਫਿਰ ਉਹ ਅਰਦਾਸ ਵਿਅਰਥ ਹੈ। ਅਰਦਾਸ ਵੇਲੇ ਧਿਆਨ ਗੁਰੂ ਦੇ ਚਰਨਾਂ ਵਿੱਚ ਰੱਖਣਾ ਬੇਹੱਦ ਜ਼ਰੂਰੀ ਹੈ। ਬਹੁਤੇ ਮੇਰੇ ਵਰਗੇ ਜਦੋਂ ਅਰਦਾਸ ਕਰਦੇ ਨੇ ਨਾ, ਦਿਮਾਗ ਦੇ ਘੋੜੇ ਕਿਤੇ ਹੋਰ ਦੌੜ ਰਹੇ ਹੁੰਦੇ ਆ। ਬਹੁਤ ਸਾਰੇ ਦੁਨਿਆਵੀ ਕੰਮ, ਕੋਈ ਮੇਰੇ ਵਰਗਾ ਆਪਣੇ ਖੇਤਾਂ ਬਾਰੇ ਸੋਚਦਾ ਹੈ, ਕੋਈ ਹੋਰ ਸੱਜਣ ਆਪਣੀ ਦੁਕਾਨ ਬਾਰੇ ਸੋਚ ਰਿਹਾ ਹੁੰਦਾ ਹੈ, ਕੋਈ ਬਿਜ਼ਨਸ ਦੀ ਗੱਲ ਉਹਦੇ ਦਿਮਾਗ ਦੇ ਵਿੱਚ ਚੱਲ ਰਹੀ ਹੁੰਦੀ ਹੈ, ਕਦੇ ਕਿਤੇ ਜਾਣ ਆਉਣ ਦਾ ਪ੍ਰੋਗਰਾਮ, ਆਪਦੇ ਪਲਾਨ ਆਪਦੇ ਦਿਮਾਗ ਦੇ ਵਿੱਚ ਰੱਖ ਕੇ ਅਰਦਾਸ ਕਰਦੇ ਨੇ। ਜਿਸ ਕੰਮ ਲਈ ਅਰਦਾਸ ਕਰਨੀ ਹੈ ਉਹ ਕੰਮ ਚੇਤੇ ਵੀ ਨਹੀਂ, ਬਸ ਮੂੰਹੋਂ ਬੋਲ ਕੇ ਅਰਦਾਸ ਕਰ ਲਈ। ਫਿਰ ਮੇਰੇ ਵਰਗੀ ਬਾਅਦ 'ਚ ਲੋਕਾਂ ਨੂੰ ਕਹਿੰਦੀ ਫਿਰਦੀ ਹੈ ਕਿ ਭਾਈ ਮੇਰੀ ਤਾਂ ਅਰਦਾਸ ਪੂਰੀ ਹੀ ਨਹੀਂ ਹੁੰਦੀ, ਮੈਂ ਤਾਂ ਬਹੁਤ ਵਾਰੀ ਅਰਦਾਸ ਕਰਦੀ ਹਾਂ, ਸਤਿਗੁਰ ਮੇਰੇ ਨਾਲ ਨਾਰਾਜ਼ ਨੇ, ਪਤਾ ਨਹੀਂ ਮੇਰੇ ਤੋਂ ਮੇਰੀ ਤਾਂ ਗੱਲ ਮੰਨਦੇ ਹੀ ਨਹੀਂ, ਮੈਂ ਅਰਦਾਸਾਂ ਕਰ ਕਰਕੇ ਥੱਕ ਗਈ ਹਾਂ। ਉਹ ਅਰਦਾਸ ਤਾਂ ਵਿਅਰਥ ਕਰ ਲਈ। ਜਿਹੜੀਆਂ ਅਰਦਾਸਾਂ ਕਰਕੇ ਮੈਂ ਥੱਕੀ ਹਾਂ, ਜੇ ਮੇਰਾ ਧਿਆਨ ਹੀ ਨਹੀਂ, ਜੇ ਮੇਰੀ ਸੋਚ ਕਿਤੇ ਹੋਰ ਹੈ, ਸੁਰਤ ਕਿਤੇ ਹੋਰ ਹੈ ਤੇ ਇਕੱਲੇ ਮੂੰਹ ਨਾਲ ਬੋਲ ਕੇ ਅਰਦਾਸ ਕਰ ਲਈ, ਉਹ ਤਾਂ ਪਹਿਲਾਂ ਹੀ ਵਿਅਰਥ ਹੈ। ਉਹ ਅਰਦਾਸ ਕਰਨ ਤੋਂ ਬਾਅਦ ਸਤਿਗੁਰ ਨਾਲ ਨਾਰਾਜ਼ਗੀ ਨਜਾਇਜ਼ ਹੈ। ਸੱਚੇ ਮਨੋਂ ਅਰਦਾਸ ਕਰੋ, ਤਨ ਮਨ ਸਤਿਗੁਰ ਦੇ ਚਰਨਾਂ ਵਿੱਚ ਰੱਖ ਕੇ ਅਸੀਂ ਗੱਲ ਧਿਆਨ ਹੀ ਹੈ।
ਅਸਲੀ ਗੱਲ ਧਿਆਨ ਹੀ ਹੈ। ਜਦੋਂ ਧਿਆਨ ਹੀ ਨਹੀਂ ਹੁੰਦਾ, ਫਿਰ ਕਿੱਥੋਂ ਅਰਦਾਸ ਪੂਰੀ ਹੋ ਜਾਣੀ ਹੈ? ਅੱਖਾਂ ਬੰਦ ਹੋਣ, ਮਨ ਗੁਰੂ ਦੇ ਚਰਨਾਂ ਵਿੱਚ ਹੋਵੇ ਤੇ ਫਿਰ ਅਰਦਾਸ ਹੋਵੇ ਕਿ ਹੇ ਵਾਹਿਗੁਰੂ, ਤੂੰ ਹੀ ਹੈ, ਤੇਰੇ ਬਿਨਾਂ ਕੋਈ ਨਹੀਂ, ਮੇਰੀਆਂ ਸਾਰੀਆਂ ਮੁਸ਼ਕਲਾਂ ਦਾ, ਸਮੱਸਿਆਵਾਂ ਦਾ, ਤਕਲੀਫਾਂ ਦਾ ਹੱਲ ਤੂੰ ਹੀ ਕਰਨਾ ਹੈ, ਤੇਰੇ ਕੋਲੋਂ ਹਰੇਕ ਚੀਜ਼ ਦਾ ਨਿਵਾਰਨ ਹੈ, ਮੇਰੇ ਉੱਤੇ ਮੇਰੇ ਓਟ ਆਸਰੇ ਤੇਰੇ ਤੋਂ ਹੀ ਨੇ, ਹੋਰ ਕਿਸੇ ਪਾਸੇ ਨਹੀਂ। ਇਹ ਹੋਣਾ ਵੀ ਇਸੇ ਤਰੀਕੇ ਨਾਲ ਚਾਹੀਦਾ ਹੈ। ਜੇ ਆਪਾਂ ਸਤਿਗੁਰੂ ਜੀ ਦੇ ਅੱਗੇ ਬੇਨਤੀ ਕਰ ਲਈ, ਕਿਤੇ ਹੋਰ ਦੇ ਅੱਗੇ ਵੀ ਮੱਥਾ ਟੇਕ ਲਿਆ, ਉੱਥੇ ਵੀ ਆਪਣੀ ਡਿਮਾਂਡ ਦੀ ਲਿਸਟ ਬਣਾ ਕੇ ਰੱਖ ਦਿੱਤੀ ਕਿ ਆਹ ਮੇਰੀ ਪੂਰੀ ਕਰ ਦਿਓ, ਫਿਰ ਤੁਹਾਡੀ ਗੱਲ ਨਹੀਂ ਬਣਨੀ। ਇਹ ਸਾਰੇ ਦੀਆਂ ਸਾਰੀਆਂ ਆਸਾਂ ਉਮੀਦਾਂ ਇੱਕੋ ਤੋਂ, ਸਿਰਫ ਇੱਕੋ ਤੋਂ ਹੀ ਹੋਣਗੀਆਂ, ਫਿਰ ਹੀ ਗੱਲ ਬਣੇਗੀ, ਫਿਰ ਹੀ ਅਰਦਾਸ ਕਬੂਲੀ ਜਾਵੇਗੀ। ਇੰਨੀਆਂ ਕੁ ਗੱਲਾਂ ਦਾ ਆਪਾਂ ਧਿਆਨ ਰੱਖੀਏ ਜਦੋਂ ਆਪਾਂ ਅਰਦਾਸ ਕਰਨੀ ਹੈ, ਸੌ ਪਰਸੈਂਟ ਆਪਣੀ ਅਰਦਾਸ ਨੂੰ ਫਲ ਪਵੇਗਾ, ਸਤਿਗੁਰ ਜੀ ਆਪਣੀ ਬਾਂਹ ਫੜਨਗੇ। ਖਾਲਸਾ ਜੀ, ਜੇਕਰ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਜ਼ਰੂਰ ਲਿਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।